ਗਰਮੀ ਦੇ ਦਿਨ ਸਨ, ਸੂਰਜ ਅੱਗ ਵਰ ਰਿਹਾ ਸੀ ਤੇ ਇੱਕ ਗਰੀਬ ਮਜ਼ਦੂਰ ਕੁਲਦੀਪ ਆਪਣੀ ਮਾਂ ਦੇ ਨਾਲ ਇੱਕ ਛੋਟੀ ਜਿਹੀ ਝੁੱਗੀ ਵਿੱਚ ਰਹਿੰਦਾ ਸੀ। ਉਸ ਦੀ ਮਾਂ ਜੱਸੋ ਇੱਕ ਬਹੁਤ ਹੀ ਪਿਆਰ ਵਾਲੀ ਔਰਤ ਸੀ, ਜਿਸ ਨੇ ਆਪਣੇ ਪੁੱਤ ਦੀ ਖੁਸ਼ੀ ਲਈ ਆਪਣੀ ਹਰ ਖੁਸ਼ੀ ਕੁਰਬਾਨ ਕਰ ਦਿੱਤੀ। ਕੁਲਦੀਪ ਦਾ ਪਿਓ ਬਚਪਨ ਵਿੱਚ ਹੀ ਇਸ ਦੁਨੀਆ ਤੋਂ ਚਲਾ ਗਿਆ ਸੀ। ਇਸ ਕਰਕੇ ਉਸ ਦੀ ਮਾਂ ਨੇ ਲੋਕਾਂ ਦੇ ਘਰ ਵਿੱਚ ਕੰਮ ਕਰ ਕਰਕੇ ਉਸ ਨੂੰ ਪਾਲਿਆ ਸੀ। ਕੁਲਦੀਪ ਹੁਣ 22 ਸਾਲਾਂ ਦਾ ਹੋ ਗਿਆ। ਉਹ ਸਰੀਰ ਵਿੱਚ ਤਕੜਾ ਸੀ ਤੇ ਸ਼ਹਿਰ ਵਿੱਚ ਇੱਕ ਕੰਪਨੀ ਵਿੱਚ ਨੌਕਰੀ ਕਰਦਾ ਸੀ। ਉਹ ਚਾਹੁੰਦਾ ਸੀ ਉਸ ਦੀ ਮਾਂ ਹੁਣ ਆਰਾਮ ਕਰੇ, ਪਰ ਜੱਸੋ ਕਹਿੰਦੀ, ਪੁੱਤ, ਮਿਹਨਤ ਕਰਨੀ ਬਹੁਤ ਜ਼ਰੂਰੀ ਆ। ਜਦ ਤੱਕ ਹੰਝੂ ਵਗਣ ਉਦੋਂ ਤੱਕ ਜ਼ਿੰਦਗੀ ਚੱਲਦੀ ਹੈ। ਪਰ ਇੱਕ ਦਿਨ ਕੁਲਦੀਪ ਦੇ ਦਿਲ ਵਿੱਚ ਖਿਆਲ ਆਇਆ ਕਿ ਮੈਂ ਆਪਣੀ ਮਾਂ ਨੂੰ ਗਰੀਬੀ ਦੇ ਦੁੱਖਾਂ ਤੋਂ ਆਜ਼ਾਦ ਕਰਵਾਉਣਾ ਚਾਹੁੰਦਾ ਹਾਂ। ਕੁਲਦੀਪ ਨੂੰ ਸ਼ਹਿਰ ਵਿੱਚ ਵਧੀਆ ਨੌਕਰੀ ਮਿਲ ਗਈ ਸੀ ਤੇ ਹੁਣ ਉਹ ਹਰ ਮਹੀਨੇ ਚੰਗੀ ਤਨਖਾਹ ਲੈਂਦਾ, ਪਰ ਸ਼ਹਿਰ ਦੀ ਰੌਣਕ ਤੇ ਨਵੀਆਂ-ਨਵੀਆਂ ਸ਼ੌਂਕਾਂ ਨੇ ਉਸ ਨੂੰ ਬਦਲ ਦਿੱਤਾ। ਹੁਣ ਉਹ ਆਪਣੇ ਦੋਸਤਾਂ ਨਾਲ ਮਹਿੰਗੇ ਹੋਟਲਾਂ ਵਿੱਚ ਖਾਂਦਾ ਪੀਂਦਾ, ਨਵੇਂ ਕੱਪੜੇ ਪਾਉਂਦਾ ਤੇ ਸ਼ਹਿਰ ਦੀ ਜ਼ਿੰਦਗੀ ਦਾ ਆਨੰਦ ਲੈਂਦਾ ਸੀ। ਉਹ ਆਪਣੀ ਮਾਂ ਨੂੰ ਵੀ ਸ਼ਹਿਰ ਲੈ ਆਉਣ ਲਈ ਸੋਚਦਾ, ਪਰ ਹਰ ਵਾਰੀ ਉਹ ਇਹ ਆਖ ਕੇ ਰੋਕ ਲੈਂਦਾ ਕਿ ਮਾਂ, ਤੁਸੀਂ ਇੱਥੇ ਆ ਕੇ ਕੀ ਕਰੋਗੇ? ਇਸ ਸ਼ਹਿਰ ਵਿੱਚ ਤੁਹਾਡੀ ਥਾਂ ਨਹੀਂ। ਮਾਂ ਹਰ ਰੋਜ਼ ਉਸ ਦੀ ਚਿੱਠੀ ਦੀ ਉਡੀਕ ਕਰਦੀ। ਕੁਝ ਮਹੀਨੇ ਬਾਅਦ ਉਸ ਨੇ ਇੱਕ ਚਿੱਠੀ ਭੇਜੀ, ਪੁੱਤ, ਮੈਂ ਤੇਰੇ ਤੋਂ ਵੱਖ ਨਹੀਂ ਰਹਿ ਸਕਦੀ, ਤੂੰ ਮੈਨੂੰ ਆ ਕੇ ਮਿਲ ਲੈ। ਪਰ ਕੁਲਦੀਪ ਨੇ ਜਵਾਬ ਦਿੱਤਾ ਕਿ ਉਹ ਸ਼ਹਿਰ ਦੀ ਰੌਣਕ ਵਿੱਚ ਇੰਨਾ ਖੋ ਗਿਆ ਸੀ ਕਿ ਮਾਂ ਦੀ ਯਾਦ ਵੀ ਥੋੜ੍ਹੀ ਬਹੁਤ ਹੀ ਆਉਂਦੀ ਸੀ। ਇੱਕ ਦਿਨ ਕੁਲਦੀਪ ਨੂੰ ਪਿੰਡ ਤੋਂ ਖ਼ਬਰ ਆਈ ਕਿ ਉਸ ਦੀ ਮਾਂ ਬਹੁਤ ਬਿਮਾਰ ਹੈ। ਉਹ ਸਾਰੇ ਕੰਮ ਛੱਡ ਕੇ ਪਿੰਡ ਵਾਪਸ ਆਇਆ ਤੇ ਜਦੋਂ ਘਰ ਪਹੁੰਚਿਆ ਤਾਂ ਮਾਂ ਮੰਜੇ 'ਤੇ ਪਈ ਸੀ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਚਮਕ ਸੀ। ਉਹ ਹੌਲੀ-ਹੌਲੀ ਬੋਲੀ, ਪੁੱਤ, ਮੈਂ ਤੇਰੀ ਸਫਲਤਾ 'ਚ ਬਹੁਤ ਖੁਸ਼ ਹਾਂ, ਪਰ ਮੇਰੀ ਆਖਰੀ ਇੱਛਾ ਹੈ ਕਿ ਤੂੰ ਮੈਨੂੰ ਆਪਣੇ ਹੱਥੀਂ ਰੋਟੀ ਖਵਾਵੇਂ। ਕੁਲਦੀਪ ਨੇ ਆਪਣੇ ਹੱਥੀਂ ਮਾਂ ਨੂੰ ਰੋਟੀ ਖਵਾਈ, ਪਰ ਮਾਂ ਦਾ ਹੱਥ ਥੋੜ੍ਹੀ ਦੇਰ ਬਾਅਦ ਢਿੱਲਾ ਪੈ ਗਿਆ। ਉਹ ਆਪਣੀ ਆਖਰੀ ਸਾਹ ਲੈ ਚੁੱਕੀ ਸੀ। ਕੁਲਦੀਪ ਮਾਂ ਨੂੰ ਹਿਲਾਉਂਦਾ ਰਿਹਾ, ਉੱਚੀ ਆਵਾਜ਼ ਵਿੱਚ ਬੁਲਾਉਂਦਾ ਰਿਹਾ, ਪਰ ਹੁਣ ਸਭ ਕੁਝ ਖਤਮ ਹੋ ਗਿਆ ਸੀ। ਉਸ ਨੂੰ ਸਮਝ ਆ ਗਿਆ ਸੀ ਕਿ ਧਨ ਦੌਲਤ ਤੇ ਸ਼ਹਿਰੀ ਚਮਕ ਸਭ ਕੁਝ ਬੇਕਾਰ ਹੈ, ਜੇਕਰ ਮਾਂ ਦੀ ਛਾਂ ਨਾ ਹੋਵੇ।
ਕੁਲਦੀਪ ਨੇ ਆਪਣੇ ਆਪ ਨੂੰ ਮਾਫ਼ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਜ਼ਿੰਦਗੀ ਇਹ ਗਲਤੀ ਕਦੇ ਠੀਕ ਨਹੀਂ ਹੋ ਸਕੀ ਤੇ ਹੁਣ ਉਹ ਸ਼ਹਿਰ ਦੀ ਚਮਕ-ਦਮਕ ਛੱਡ ਕੇ ਪਿੰਡ ਆ ਗਿਆ ਸੀ ਤੇ ਆਪਣੀ ਮਾਂ ਦੇ ਨਾਂ ਇੱਕ ਲੰਗਰ ਚਲਾਉਣ ਲੱਗਾ। ਹੁਣ ਉਸ ਨੂੰ ਯਕੀਨ ਹੋ ਗਿਆ ਸੀ ਕਿ ਦੁਨੀਆ ਦੀ ਹਰ ਸ਼ੈ ਮਿਲ ਸਕਦੀ ਹੈ, ਪਰ ਮਾਂ ਦਾ ਪਿਆਰ ਜੇਕਰ ਇੱਕ ਵਾਰੀ ਖੋ ਗਿਆ ਤਾਂ ਮੁੜ ਨਹੀਂ ਮਿਲਦਾ। ਦੋਸਤੋ, ਇਹ ਕਹਾਣੀ ਸੁਣਾਉਣ ਦਾ ਮਕਸਦ ਸਿਰਫ ਇੰਨਾ ਹੈ ਕਿ ਆਪਣੇ ਮਾਂ-ਪਿਓ ਦੀ ਕਦਰ ਕਰੋ, ਆਪਣੇ ਮਾਂ-ਪਿਓ ਨੂੰ ਇੱਜ਼ਤ ਦਿਓ, ਉਹਨਾਂ ਦਾ ਧਿਆਨ ਰੱਖੋ, ਕਿਉਂਕਿ ਦੁਨੀਆ ਵਿੱਚ ਹਰ ਸ਼ੈ ਮਿਲ ਸਕਦੀ ਹੈ, ਪਰ ਮਾਂ-ਪਿਓ ਨਹੀਂ ਮਿਲ ਸਕਦੇ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।